ਅੱਜ ਰਾਹੁਲ ਜੀ ਦੇਸ਼ 'ਚ ਭਟਕ ਰਹੇ ਸਾਰੇ, ਗਲੀ ਗਲੀ ਫਿਰ ਰਿਹਾ ਵਿਚਾਰਾ। ਕਮਾਲ ਦਾ ਬੰਦਾ, ਕਿਰਦਾਰ ਵਾਲਾ ਬੰਦਾ। ਕਿਉਂ? ਕਿਉਂਕਿ ਨਾ ਨਿਆਂ ਨਾਮ ਦੀ, ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਹੀ ਹੈ ਨਹੀਂ ਕੋਈ। ਅੱਜ ਤੁਸੀਂ ਪੰਜਾਬ 'ਚ ਦੇਖ ਲਓ, ਬੰਦਿਆਂ ਦੀ ਲਾਈਫ ਦੀ ਵੈਲਿਊ ਨਹੀਂ, ਬੰਦਿਆਂ ਕੋਲ ਓਪਰਚੁਨਿਟੀ ਨਹੀਂ। ਮੇਰੀ ਲੜਾਈ ਵਿਚਾਰਕ ਲੜਾਈ ਹੈ। ਜੇ ਕਿਸੇ ਵਿਅਕਤੀ ਵਿਸ਼ੇਸ਼ ਨਾਲ ਹੁੰਦੀ ਤੇ ਫਿਰ ਮੈਂ ਵੀ ਖੈਪੜਦਾ ਰਹਿੰਦਾ। ਮੇਰੀ ਲੜਾਈ ਇੱਕ ਪ੍ਰੋਗਰਾਮ ਦੀ ਹੈ, ਨੀਤੀਆਂ ਦੀ ਹੈ, ਵੀ ਉਹ ਰਾਜ ਹੋਵੇ ਜਿਹੜਾ ਨੀਤੀਆਂ ਦਾ ਹੋਵੇ। ਅੱਜ ਕੀ ਹੋਣ ਲੱਗ ਗਿਆ? ਇਸ ਪਰਿਵਾਰ ਦੀ ਏਕਤਾ ਨੂੰ ਤੋੜਨ ਲੱਗ ਗਏ ਲੋਕ। ਰਾਹੁਲ ਗਾਂਧੀ ਜੀ ਕਿਹਦੇ ਲਈ ਲੜ ਰਹੇ? ਇਸ ਪਰਿਵਾਰ ਦੀ ਏਕਤਾ ਨੂੰ ਬਚਾ ਕੇ ਰੱਖਣ ਲਈ ਲੜ ਰਹੇ, ਪੀਸ ਲਈ, ਹਾਰਮਨੀ ਲਈ। ਜਿੱਥੇ ਨਫ਼ਰਤ ਹੈ ਉੱਥੇ ਇੱਕ ਪਿਆਰ ਦਾ ਬੀਜ ਬੋ ਰਹੇ। ਕੀ ਗਲਤ ਹੈ ਬਈ?